ਕੁੜੀ ਦੇ ਮਾਂ ਪਿਓ ਪਹਿਲਾਂ ਪਹੁੰਚੇ ਹੋਏ ਆ।
ਬਿਲਕੁਲ।
ਮੈਂ ਤੇ ਸਾਜ਼ਿਸ਼ ਦੇ ਭਾਗੀਦਾਰ ਸਮਝਦਾ ਉਹਨਾਂ ਨੂੰ।
ਪਰ ਕੁੜੀ ਦੇ ਮਾਪੇ ਤਾਂ ਕਹਿ ਰਹੇ ਨੇ ਵੀ ਸਾਡੀ ਕੁੜੀ ਨੇ ਗਲਤ ਕੀਤਾ ਤੇ ਉਹਨੂੰ ਸਜ਼ਾ ਦਿਓ।
ਆਹ ਤੇ ਹੁਣ ਬਚਣ ਬਚਣ ਵਾਸਤੇ ਕਹਿ ਰਹੇ ਨੇ।
ਹੂੰ
ਤੁਸੀਂ ਦੂਰੋਂ ਪਹਿਲਾਂ ਕਿਵੇਂ ਪਹੁੰਚ ਗਏ?
ਹੂੰ ਜਿਹੜੀ ਕੁੜੀ ਨੇ ਆਪਣਾ ਘਰ ਵਾਲਾ ਮਾਰਿਆ, ਰੁਪਿੰਦਰ ਨੇ।
ਆ ਨਾਲ ਦੇ ਕਮਰੇ 'ਚ ਭਾਜੀ ਬੈਠੇ ਨੂੰ ਤੇ ਪਤਾ ਨਾ ਲੱਗੇ ਕਿ ਮੈਂ ਤੁਹਾਨੂੰ ਮਾਰਤਾ, ਤੇ ਮੇਰੇ ਘਰੋਂ ਮੇਰੀ ਵਾਈਫ ਆ ਜੇ ਜਿਹੜੀ ਇੱਥੋਂ ਸੱਤ ਕਿਲੋਮੀਟਰ ਦੂਰ ਬੈਠੀ ਹੈ, ਤੇ ਕੀ ਮਤਲਬ ਹੈ ਇਹਦਾ?
ਹੂੰ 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 ਹੂੰ
ਮਤਲਬ ਮੈਂ ਉਹਨੂੰ ਦੱਸ ਕੇ ਆਇਆ ਨਾ ਕਿ ਮੈਂ ਕੁਝ ਕਰਨ ਚੱਲਿਆ ਹੀ, ਮੇਰਾ ਫੋਨ ਆਇਆ ਤੇ ਭੱਜੀ ਆਈ।
ਹੂੰ
ਉਹ ਤਾਂ ਮੈਂ ਹੁਣੇ ਫੋਨ ਕਰਾਂ, ਦੋ ਘੰਟੇ ਨਹੀਂ ਪਹੁੰਚ ਸਕਦੀ।
ਹੂੰ
ਉਹਦੇ ਕੋਲ ਆਪਣੀ ਗੱਡੀ ਹੈ।
ਹੂੰ ਹੂੰ
ਇੱਕ ਜਨਰਲ ਗੱਲ ਕਰ ਰਿਹਾ।
ਹੂੰ
ਤੁਸੀਂ ਅਚਾਨਕ ਇੱਥੇ ਬੈਠੇ ਹੋ, ਹੁਣੇ ਘਰੋਂ ਵੀ ਫੋਨ ਆਇਆ ਨਾ ਕਿ ਪੁੱਤਰ ਜਲਦੀ ਆਈ, ਖੁਸ਼ਬੂ ਛੇਤੀ ਆ ਜਾ, ਫਲਾਣਾ ਕੰਮ ਪੈ ਗਿਆ, ਤੁਸੀਂ ਕਹੋਗੇ ਪੋਡਕਾਸਟ ਮੁਕਾ ਕੇ ਹੀ ਜਾਂਦੇ ਆ।
ਹੂੰ ਹੂੰ ਬਿਲਕੁਲ ਨੈਚੁਰਲ ਗੱਲ ਹੈ।
ਤੇ ਉਹਦੇ ਮਾਂ ਪਿਓ ਜਿਹੜੇ ਗੁਆਂਢ ਰਿਸ਼ਤੇਦਾਰ, ਉਹਨਾਂ ਤੋਂ ਪਹਿਲਾਂ ਕਿਵੇਂ ਪਹੁੰਚ ਗਏ? ਪਲੈਨਿੰਗ।